ਵਾਹਿਗੁਰੂ ਸਾਹਿਬ ਜੀਓ। ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ। ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਗਨ ਨ ਲਾਗੈ। ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ। ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਸਰਬ ਨਿਧਾਨ ਨਾਨਕ ਹਰ ਰੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਗੁਰਮੁਖੋ ਸਿਮਰਨ ਦੀਆਂ ਬਰਕਤਾਂ। ਪ੍ਰੋਫੈਸਰ ਸਾਹਿਬ ਸਿੰਘ ਦੀ ਨਾ ਕਿਤਾਬ ਹੈ ਇੱਕ, ਸਿਮਰਨ ਦੀਆਂ ਬਰਕਤਾਂ। ਕਦੇ ਇੱਦਾਂ ਯਤਨ ਕਰੋ ਵੀ ਮਿਲ ਜਾਏ ਤੇ ਜ਼ਰੂਰ ਪੜ੍ਹ ਲਵੋ ਇੱਕ ਵਾਰ, ਸਿਮਰਨ ਦੀਆਂ ਬਰਕਤਾਂ। ਤੋ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਸ ਪੂਰੀ ਅਸ਼ਟਪਦੀ ਦੇ ਅੰਦਰ ਸਿਮਰਨ ਦੀਆਂ ਕੀ ਬਰਕਤਾਂ ਨੇ, ਸਿਮਰਨ ਵਿੱਚੋਂ ਕੀ ਕੀ ਦਾਤਾਂ ਪ੍ਰਾਪਤ ਹੁੰਦੀਆਂ ਨੇ। ਕਿਉਂਕਿ ਮਨੁੱਖੀ ਸੁਭਾਅ ਹੈ, ਇਹਨੂੰ ਗੁਰਮੁਖੋ ਕੋਈ ਵੀ ਕੰਮ ਕਹੋ ਨਾ, ਇਹ ਨੁਕਤਾ ਸਮਝੋ ਪੂਰੀ ਅਸ਼ਟਪਦੀ ਦਾ ਅਸਲ ਵਿੱਚ ਦਾ ਅਰਥ ਕੀ ਹੈ। ਬੰਦੇ ਛੋਟੇ ਛੋਟੇ ਬੱਚੇ, ਤੁਸੀਂ ਛੱਡੋ ਵੱਡੇ ਬੰਦੇ ਦੀ, ਨਿੱਕੇ ਤੋਂ ਨਿੱਕਾ ਬੱਚਾ ਵੀ ਕਹੋ ਨਾ ਵੀ ਤੂੰ ਆਹ ਕੰਮ ਕਰ, ਉਹਨੇ ਕਹਿਣਾ ਮੈਨੂੰ ਕੀ ਮਿਲੂਗਾ? ਇੱਕੋ ਹੀ ਉੱਤਰ ਹੁੰਦਾ, ਇਹਦੇ ਨਾਲ ਕੀ ਹੋ ਜਾਏਗਾ। ਹਰ ਇੱਕ ਇਨਸਾਨ ਨੂੰ ਕੋਈ ਵੀ ਕੰਮ ਕਹਿ ਕੇ ਦੇਖੋ, ਉਹਨੂੰ ਕਹੇ ਤੂੰ, ਜੇ ਆਪਾਂ ਕਹੀਏ ਨਾ ਬੱਚੇ ਬੇਟਾ ਤੂੰ ਪੜ੍ਹਿਆ ਕਰ, ਤਾਂ ਵੀ ਬੱਚੇ ਸਵਾਲ ਕਰਦੇ ਨੇ, ਮੰਮਾ ਇਹਦੇ ਨਾਲ ਕੀ ਹੋਏਗਾ? ਪਰ ਕਹਿੰਦੇ ਨੌਕਰੀ ਮਿਲੇਗੀ ਪੁੱਤ, ਪੈਸਾ ਕਮਾਏਗਾ, ਸਾਡੀਆਂ ਇੱਛਾਵਾਂ ਪੂਰੀਆਂ ਹੋਣਗੀਆਂ, ਇੱਦਾਂ ਤੇਰੇ ਸੁਪਨੇ ਪੂਰੇ ਹੋਣਗੇ, ਤਾਂ ਪੜ੍ਹਿਆ ਕਰ। ਜਦੋਂ ਗੁਰੂ ਨੇ ਸਿੱਖ ਨੂੰ ਕਿਹਾ, ਸਤਿਗੁਰੂ ਪਾਤਸ਼ਾਹ ਕਹਿੰਦੇ ਸਿੱਖਾ ਸਿਮਰਨ ਕਰਿਆ ਕਰ, ਤੇ ਸਾਡਾ ਸੁਭਾਅ ਤੇ ਉੱਦਾਂ ਦਾ ਹੀ ਆ ਮਾਇਆ ਵਾਲਾ।
ਅਸੀਂ ਗੁਰੂ ਨੂੰ ਕਿਹਾ, ਪਾਤਸ਼ਾਹ ਸਿਮਰਨ ਨਾਲ ਕੀ ਹੋਵੇਗਾ, ਅਸੀਂ ਤੇ ਤਾਂ ਕਰਾਂਗੇ। ਪਹਿਲਾਂ ਸਾਨੂੰ ਇਹ ਦੱਸੋ ਵੀ ਇਹਦੇ ਵਿੱਚੋਂ ਸਾਨੂੰ ਮਿਲੇਗਾ ਕੀ। ਤੇ ਗੁਰਮੁਖੋ ਫਿਰ ਪੂਰੀ ਦੀ ਪੂਰੀ ਨਾ Sukhmanisahib ਹੀ ਕਹਿ ਲਓ, ਸਾਡੇ ਸਵਾਲ ਦਾ ਜਵਾਬ ਹੀ ਆ ਵੀ ਸਿਮਰਨ ਕਰੀਏ ਤੇ ਕੀ ਮਿਲਦਾ ਹੈ। Sukhmanisahib ਕੀ ਹੈ? ਸਾਡੇ ਇਸ ਸਵਾਲ ਦਾ ਜਵਾਬ ਹੈ ਵੀ ਸਿਮਰਨ ਕਰੀਏ ਤੇ ਕੀ ਹੋ ਜਾਂਦਾ ਹੈ, ਕੀ ਮਿਲ ਜਾਂਦਾ ਹੈ, ਕੀ ਪ੍ਰਾਪਤੀ ਹੁੰਦੀ ਹੈ। ਤੋ ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਫਿਰ ਸ਼ੁਰੂਆਤ ਕਰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਗੁਰੂ ਕੇ ਸਿੱਖਾਂ ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਸਭ ਤੋਂ ਵੱਡਾ ਦੁੱਖ ਹੀ ਇਹ ਆ ਮਨੁੱਖ ਨੂੰ, ਗਰਭ ਦਾ ਦੁੱਖ ਸਭ ਤੋਂ ਵੱਡਾ, ਜਨਮ ਤੇ ਮਰਨ ਦਾ ਦੁੱਖ। ਹੁਣ ਮਨੁੱਖ ਦੀ ਪੈਦਾਇਸ਼ ਗੁਰਮੁਖੋ ਗਰਭ ਤੋਂ ਹੁੰਦੀ, ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਿਮਰਨ ਦੀਆਂ ਬਰਕਤਾਂ ਦੀ ਸ਼ੁਰੂਆਤ ਵੀ ਗਰਭ ਤੋਂ ਹੀ ਕੀਤੀ, ਕਿਉਂਕਿ ਜੀਵਨ ਦੀ ਸ਼ੁਰੂਆਤ ਗਰਭ ਤੋਂ ਹੈ ਨਾ। ਪਾਤਸ਼ਾਹ ਕਹਿੰਦੇ ਸਭ ਤੋਂ ਪਹਿਲਾਂ ਤੇਰਾ ਗਰਭ ਹੈ ਨਾ ਜਿਹੜਾ, ਜੰਮਣਾ ਤੇ ਮਰਨਾ ਤੇਰਾ, ਇਹਦੇ 'ਚ ਤੇਰਾ ਟਿਕਾਣਾ ਖਤਮ ਹੋ ਜਾਏਗਾ। ਕਦੇ ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਇਹ ਸਜ਼ਾ ਹੀ ਇੱਕ, ਕਦੇ ਜੰਮ ਪਿਆ ਫਿਰ ਮਰ ਗਿਆ, ਮਰ ਗਿਆ ਫਿਰ ਜੰਮ ਪਿਆ। ਗੁਰਮੁਖੋ ਜਿਹੜੀ ਛੋਟੀ ਨਦੀ ਹੁੰਦੀ ਹੈ ਨਾ, ਛੋਟੀਆਂ ਛੋਟੀਆਂ ਨਦੀਆਂ ਹੁੰਦੀਆਂ ਨੇ, ਕਈ ਨਦੀਆਂ ਬਰਸਾਤੀ ਹੁੰਦੀਆਂ, ਜਿਹੜੀਆਂ ਜ਼ਿਆਦਾ ਛੋਟੀਆਂ ਹੁੰਦੀਆਂ ਉਹ ਬਰਸਾਤੀ ਹੁੰਦੀਆਂ। ਜਿਵੇਂ ਸਰਸਾ ਨਦੀ ਕੀ ਸੀ? ਬਰਸਾਤੀ ਨਦੀ ਸੀ। ਬਰਸਾਤ ਪੈਂਦੀ ਤੇ ਚੜ੍ਹ ਜਾਂਦੀ ਸੀ, ਨਾ ਬਰਸਾਤ ਪੈਂਦੀ ਸੁੱਕ ਜਾਂਦੀ ਸੀ। ਉਹ ਨਦੀਆਂ ਇਹ ਕਹਿ ਲਓ ਵੀ ਪੈਦਾ ਹੁੰਦੀਆਂ ਨੇ, ਖਤਮ ਹੋ ਜਾਂਦੀਆਂ ਨੇ, ਪੈਦਾ ਹੁੰਦੀਆਂ ਨੇ, ਖਤਮ ਹੋ ਜਾਂਦੀਆਂ ਨੇ, ਜੰਮਦੀਆਂ ਮਰਦੀਆਂ ਰਹਿੰਦੀਆਂ, ਕਿਉਂਕਿ ਛੋਟੀਆਂ ਨਦੀਆਂ ਕਦੇ ਸੁੱਕ ਗਈ ਹੈ, ਕਦੇ ਭਰ ਗਈ ਹੈ, ਛੋਟੀ ਨਦੀ ਹੈ। ਕਦੇ ਸਮੁੰਦਰ ਸੁਣਿਆ ਵੀ ਸੁੱਕ ਗਿਆ? ਨਹੀਂ ਸੁਣਿਆ ਨਾ। ਤੇ ਜਿਹੜਾ ਗੁਰਮੁਖੋ ਸਮੁੰਦਰ, ਜਿਹੜਾ ਪਾਣੀ, ਜਿਹੜੀ ਨਦੀ, ਕਦੇ ਗੰਗਾ ਸੁਣੀਆਂ ਸੁੱਕ ਗਈ? ਨਹੀਂ ਸੁਣਦੇ, ਕਿਉਂਕਿ ਉਹਦਾ ਸੰਪਰਕ ਹੈ ਉਹ ਸਮੁੰਦਰ ਦੇ ਨਾਲ ਹੈ। ਉਹਦਾ ਸੰਪਰਕ ਕਿਹਦੇ ਨਾਲ ਹੈ, ਸੰਬੰਧ ਕਿਹਦੇ ਨਾਲ? ਸਮੁੰਦਰ ਦੇ ਨਾਲ ਹੈ। ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਤੂੰ ਵੀ ਭਾਈ ਸਮੁੰਦਰ ਵਿੱਚ ਡਿੱਗ ਜਾ, ਸਮੁੰਦਰ ਬਣ ਜਾ। ਸਮੁੰਦਰ ਕਦੇ ਸੁੱਕਦੇ ਨਹੀਂ ਹੁੰਦੇ, ਕਦੇ ਨਾਸ਼ ਨਹੀਂ ਹੁੰਦੇ, ਕਦੇ ਪੈਦਾ ਨਹੀਂ ਹੁੰਦੇ, ਕਦੇ ਜੰਮਦੇ ਨਹੀਂ, ਕਦੇ ਮਰਦੇ ਨਹੀਂ। ਇਸੇ ਤਰ੍ਹਾਂ ਸੱਚ ਹੈ ਗੁਰਮੁਖੋ, ਪਿਛਲੇ ਦਿਹਾੜੇ ਆਪਾਂ ਗੁਰੂ ਕੇ ਪੁੱਤਰਾਂ ਦੇ ਦਿਹਾੜੇ ਮਨਾ ਕੇ ਹਟੇ, ਸ਼ਹੀਦੀ ਦਿਹਾੜੇ। ਵਜ਼ੀਰ ਖਾਨ ਨੂੰ ਭੁਲੇਖਾ ਹੀ ਹੈ ਨਾ ਇਹ ਵੀ ਗੁਰੂ ਕੇ ਪੁੱਤਰਾਂ ਨੂੰ ਮੈਂ ਖਤਮ ਕਰਤਾ। ਕਿਤੇ ਬਾਬਾ ਫਤਿਹ ਸਿੰਘ ਗੁਰਮੁਖੋ ਮਰਿਆ ਕਦੇ? ਸੋਚ ਕੇ ਦੇਖੋ, ਕਦੇ ਮਰੇ ਤਾਂ ਸਾਡੇ ਵੱਡੇ ਵਡੇਰੇ, ਸਾਨੂੰ ਨਾਮ ਹੀ ਨਹੀਂ ਯਾਦ। ਜਿੰਨੇ ਆਪਾਂ ਬੈਠੇ ਆ, ਇੱਕ ਨੁਕਤਾ ਬੜੇ ਧਿਆਨ ਨਾਲ, ਗਰਭ ਨਾ ਬਸੇ ਦੇ ਅਰਥ ਸਮਝੋ ਜੇ ਕੀ ਹੁੰਦੇ ਨੇ। ਜਿੰਨੇ ਆਪਾਂ ਬੈਠੇ ਆ, ਸਾਡਿਆਂ ਵਿੱਚੋਂ ਕਿੰਨਿਆਂ ਨੂੰ ਆਪਣੇ ਪੜਦਾਦੇ ਦਾ ਨਾਮ, ਗੁਰਮੁਖੋ ਪੜਦਾਦੇ ਦਾ ਨਾਮ ਯਾਦ ਹੈ? ਇੱਕ ਦੋ ਨੂੰ ਹੋਏਗਾ, ਜੇ ਹੋਇਆ ਵੀ ਤਾਂ ਉਸ ਤੋਂ ਅੱਗੇ ਕੁਛ ਨਹੀਂ ਯਾਦ। ਵੱਧ ਤੋਂ ਵੱਧ ਦਾਦਾ ਤੇ ਪੜਦਾਦਾ, ਬਸ ਇੰਨਾ ਕੁ ਯਾਦ ਹੈ ਸਾਨੂੰ, ਉਸ ਤੋਂ ਅੱਗੇ ਸਾਨੂੰ ਕੁਛ ਨਹੀਂ ਯਾਦ। ਜਦੋਂ ਕਿ ਉਹ ਸਾਡੇ ਖੂਨ ਦੇ ਰਿਸ਼ਤੇ ਵਾਲੇ ਹੈ। ਬਾਬਾ ਫਤਿਹ ਸਿੰਘ ਨਾਲ ਸਾਡਾ ਧਰਮ ਦਾ ਰਿਸ਼ਤਾ ਹੈ। ਤੇ ਤੁਸੀਂ ਦੇਖੋ, ਅੱਜ ਵੀ ਸੰਗਤਾਂ ਯਾਦ ਕਰਦੀਆਂ ਨੇ ਤੇ ਅੱਖਾਂ ਨੇਤਰਾਂ ਚੋਂ ਪਾਣੀ ਆ ਜਾਂਦਾ ਕਿ ਨਹੀਂ ਆਉਂਦਾ? ਔਰ ਜਿੰਨੇ ਵਾਰੀ ਕਰਦੇ ਆ ਓਨੇ ਵਾਰੀ ਆਉਂਦਾ। ਜਦੋਂ ਨਾ ਬਾਪੂ ਚੜ੍ਹਾਈ ਕਰਦਾ, ਬੰਦਾ ਬਹੁਤ ਰੋਂਦਾ ਹੈ। ਇੱਕ ਸਾਲ ਬਾਅਦ ਉਹਦਾ ਦਿਹਾੜਾ ਬਰਸ਼ੀ ਜੀ ਬਣਾਉਂਦਾ, ਫਿਰ ਥੋੜ੍ਹਾ ਜਿਹਾ ਰੋਂਦਾ। ਚਾਰ ਪੰਜ ਸਾਲਾਂ ਬਾਅਦ ਕਹਿੰਦਾ, ਅੱਜ ਬਾਪੂ ਨੂੰ ਨਾ ਦਸ ਸਾਲ ਹੋ ਗਏ ਚੜ੍ਹਾਈ ਕੀਤਿਆਂ, ਪਰ ਰੋਣ ਨਹੀਂ ਆਇਆ। ਨਹੀਂ ਆਇਆ ਨਾ ਕਦੇ? ਯਾਦ ਕਰਦਾ ਨਾ, ਅੱਜ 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 ਨਾ ਪਿਤਾ ਜੀ ਨੂੰ ਚੜ੍ਹਾਈ ਕੀਤੀ ਦਸ ਸਾਲ ਹੋ ਗਏ, ਯਾਦ ਕੀਤਾ ਪਰ ਰੋਣ ਨਹੀਂ ਆਇਆ। ਗੁਰਮੁਖੋ, ਸਦੀਆਂ ਹੋ ਗਈਆਂ ਗੁਰੂ ਕੇ ਪੁੱਤਰਾਂ ਨੂੰ ਸ਼ਹੀਦ ਹੋਇਆਂ, ਅੱਜ ਵੀ ਯਾਦ ਕਰਦੇ ਅੱਖਾਂ ਚੋਂ ਪਾਣੀ ਆ ਜਾਂਦਾ। ਕਦੇ ਕਦੇ ਮੈਂ ਇਕੱਲਾ ਕਦੇ ਸੋਚਦਾ ਹੁੰਦਾ ਬੈਠਾ ਵੀ ਕੀ ਰਿਸ਼ਤਾ ਸਾਡਾ ਗੁਰੂ ਕੇ ਪੁੱਤਰਾਂ ਨਾਲ, ਕੀ ਰਿਸ਼ਤਾ? ਅੱਜ ਜਿੰਨੇ ਹਰ ਸਾਲ ਯਾਦ ਕਰਦੇ ਆ, ਹਰ ਸਾਲ ਰੋਂਦੇ ਆ। ਕਿਉਂ? ਕਿਉਂਕਿ ਉਹ ਮਰੇ ਨਹੀਂ ਹੈ, ਉਹ ਮਰੇ ਨਹੀਂ ਹੈ। ਜਿਹੜੇ ਮਰੇ ਹੁੰਦੇ ਨੇ ਲੋਕ ਭੁੱਲ ਜਾਂਦੇ ਆ, ਉਹਨਾਂ ਨੂੰ ਯਾਦ ਕਰਦੇ ਆ ਅੱਖਾਂ ਚੋਂ ਪਾਣੀ ਥੋੜ੍ਹਾ ਆਉਂਦਾ ਕਿਤੇ। ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਸਦੀਵੀ ਅਮਰ ਹੋ ਗਏ, ਸਦੀਵੀ ਅਮਰ। ਗਰਭ ਦੇ ਵਿੱਚੋਂ ਨਿਕਲ ਗਏ ਉਹ, ਇਹ ਹੈ ਗਰਭ ਦੇ ਵਿੱਚੋਂ ਨਿਕਲ ਗਏ, ਉਹ ਸਦੀਵੀ ਅਮਰ ਨੇ। ਜਦ ਤੱਕ ਇਹ ਧਰਤੀ ਰਹੇਗੀ, ਚੰਦਰਮਾ ਰਹੇਗਾ, ਸੂਰਜ ਰਹੇਗਾ, ਗੁਰੂ ਕੇ ਸਾਹਿਬਜ਼ਾਦੇ ਸਦੀਵੀ ਰਹਿਣਗੇ। ਇਹਨੂੰ ਕਹਿੰਦੇ ਨੇ ਅਮਰਤਾ। ਗੁਰਮੁਖੋ, ਹੋਰ ਅਮਰਤਾ, ਆਪਣਾ ਅਮਰ ਹੋ ਗਿਆ ਬੰਦਾ, ਇਹ ਹੈ ਅਮਰ ਹੋਣਾ। ਇਸ ਕਰਕੇ ਕਿਉਂ ਕਿਉਂ ਅਮਰ ਹੋ ਗਏ? ਕਿਉਂਕਿ ਸੱਚ ਦੀ ਕਮਾਈ ਕੀਤੀ, ਉਸ ਪਰਮੇਸ਼ਰ ਨੂੰ ਅਰਾਧਿਆ।
ਉਹਦੀ ਬੰਦਗੀ ਹੈ ਬਸ। ਇਹਨੂੰ ਕਹਿੰਦੇ ਨੇ ਅਮਰ ਹੋ ਜਾਣਾ, ਗਰਭ ਤੋਂ ਨਿਕਲ ਗਏ ਬਾਹਰ। ਇਹੀ ਹੈ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਗਰਭ ਚੋਂ ਵਾਸਾ ਖਤਮ ਹੋ ਜਾਂਦਾ ਹੈ। ਇੱਕ ਤੇ ਗੁਰਮੁਖੋ ਇਹਦੇ ਇਹ ਅਰਥ ਨੇ, ਇੱਕ ਅਰਥ ਨੇ ਇਹਦੇ ਹੋਰ, ਉਹ ਅਰਥ ਬਾਬਾ ਕਬੀਰ ਸਾਹਿਬ ਨੇ ਬਾਣੀ ਚ ਕੀਤੇ ਨੇ। ਕਹਿਣ ਲੱਗੇ ਕਈ ਵਾਰ ਜਿਹੜਾ ਬੰਦਾ ਹੁੰਦਾ ਹੈ ਨਾ, ਇਹ ਮਨੁੱਖਾਂ ਜਨਮ ਹੁੰਦਿਆਂ ਹੁੰਦਿਆਂ ਵੀ ਕਈ ਗਰਭ ਦੀਆਂ ਉਮਰਾਂ ਲੰਘਾ ਜਾਂਦਾ ਹੈ, ਜਿਹਨੂੰ ਅਸੀਂ ਜੋਨਾਂ ਕਹਿੰਦੇ ਹਾਂ, ਕਈ ਜੋਨਾਂ। ਤੁਹਾਨੂੰ ਸਭ ਨੂੰ ਉਹ ਪੰਕਤੀ ਯਾਦ ਹੋਏਗੀ, ਸ਼ਬਦ, ਐਸੋ ਅਚਰਜ ਦੇਖਿਓ ਕਬੀਰ, ਦਦ ਕੈ ਭੋਲੈ ਬਰੋਲੈ ਨੀਰ। ਅਚਰਜਮਈ ਕੌਤਕ ਦੇਖਿਆ, ਕੀ ਦੇਖਿਆ? ਬੰਦਾ ਦੁੱਧ ਦੇ ਭੁਲੇਖੇ ਪਾਣੀ ਨੂੰ ਵਰੋਲ ਰਿਹਾ ਹੈ, ਰੜਕ ਰਿਹਾ ਹੈ। ਮੂਰਖਤਾ ਹੀ ਅਗਿਆਨਤਾ ਇਹਦੀ। ਜ਼ਿੰਦਗੀ ਕੈਸੀ ਹੈ? ਮਾਤਾ ਭੈਂਸਾਂ ਅਮੂਹਾਂ ਜਾਈ। ਇੱਕ ਪਹਿਲਾ ਬਚਨ ਆਉਂਦਾ, ਹਰੀ ਅੰਗੂਰੀ ਗਧਹਾ ਚਰੈ, ਨਿਤ ਉੱਠ ਹਾਸੈ ਹਿੰਗੈ ਮਰੈ। ਗਧੇ ਦਾ ਕੀ ਸੁਭਾਅ ਹੈ? ਗੁਰਮੁਖੋ, ਗਧੇ ਦਾ ਸੁਭਾਅ ਹੈ ਵੀ ਚੰਗੀਆਂ ਚੰਗੀਆਂ, ਕਹਿੰਦੇ ਹਰੀ ਅੰਗੂਰੀ ਗਧਹਾ ਚਰੈ। ਜੇ ਆਪਾਂ ਨਾ ਹਰੀ ਅੰਗੂਰੀ ਕੀ ਹੁੰਦਾ? ਹਰੀਆਂ ਹਰੀਆਂ ਇੱਦਾਂ ਚੰਗਾ ਚੰਗਾ ਘਾਹ ਪਾ ਦਈਏ ਤਾਂ, ਚੰਗੀਆਂ ਚੰਗੀਆਂ ਟਾਹਣੀਆਂ ਪਾ ਦਈਏ ਤਾਂ, ਕਹਿੰਦੇ ਖੋਤੇ ਦਾ ਸੁਭਾਅ ਨਹੀਂ ਬਦਲਦਾ ਗਧੇ ਦਾ, ਖੋਤੇ ਦਾ ਸੁਭਾਅ ਨਹੀਂ ਬਦਲਣਾ। ਹਰੀ ਅੰਗੂਰੀ ਗਧਹਾ ਚਰੈ, ਜੇ ਹਰੀਆਂ ਹਰੀਆਂ ਟਾਹਣੀਆਂ ਹਰਾ ਹਰਾ ਘਾਹ ਵੀ ਉਹਨੂੰ ਪਾ ਦਈਏ ਨਾ, ਕਰਨਾ ਉਹਨੇ ਉਹੀ ਕੰਮ ਹੈ। ਕੀ ਕੰਮ ਕਰਨਾ? ਨਿੱਤ ਉੱਠ ਹਾਸੈ, ਉੱਠਣਾ, ਹੱਸਣਾ, ਹੀਂਗਣਾ ਤੇ ਮਰ ਜਾਣਾ, ਕਰਨਾ ਉਹਨੇ ਫਿਰ ਵੀ ਉਹੀ ਹੈ। ਦੂਜਾ ਬਚਨ, ਅੱਛਾ ਇਹਦਾ ਇਹਦਾ ਅਰਥ ਕੀ ਬਣਿਆ? ਇਹਦਾ ਅਰਥ ਇਹ ਬਣਿਆ, ਬੰਦਿਆ ਜੇ ਤੂੰ ਵੀ ਚੰਗਾ ਚੰਗੇ ਖਾਣੇ ਖਾ ਕੇ, ਹਰੀ ਅੰਗੂਰੀ, ਤੂੰ ਵੀ ਚੰਗੇ ਚੰਗੇ ਖਾਣੇ ਖਾ ਕੇ ਜੇ ਤੂੰ ਉੱਠਦਾ, ਉੱਠ ਕੇ ਹੱਸਦਾ, ਹੀਂਗਦਾ, ਰੌਲਾ ਜਾਂ ਪਾਉਣਾ ਇੱਧਰ ਉੱਧਰ ਦਾ, ਬਸ ਤੇ ਮਰ ਜਾਂਦਾ, ਤੇਰੀ ਜੋਨ ਗਧਿਆਂ ਵਾਲੀ ਹੈ, ਤੈਨੂੰ ਜਨਮ ਲੈਣ ਦੀ ਲੋੜ ਨਹੀਂ ਹੈ। ਤੂੰ ਮਨੁੱਖਾ ਜਨਮ ਦੇ ਵਿੱਚ ਹੀ ਗਧਿਆਂ ਦੀ ਜੋਨੀ ਹੰਢਾ ਰਿਹਾ ਹੈ। ਇਹ ਇਹ ਜਿਉਂਦੇ ਜੀ ਹੈ। ਇੱਕ ਕਹਿੰਦੇ ਨਾ ਵੀ ਮਰਨ ਤੋਂ ਬਾਅਦ ਇੱਦਾਂ ਜੋਨੀ ਮਿਲੇਗੀ। ਕਹਿੰਦੇ ਚੰਗੇ ਚੰਗੇ ਪਦਾਰਥ ਖਾਧੇ, ਕਬੀਰ ਸਾਹਿਬ ਕਹਿੰਦੇ ਚੰਗੇ ਚੰਗੇ ਖਾਣੇ ਖਾਧੇ, ਉਸ ਤੋਂ ਬਾਅਦ ਕੀ? ਉੱਠਿਆ, ਉੱਠ ਕੇ ਹੱਸਦਾ, ਹੱਸ ਕੇ ਉੱਚੀ ਉੱਚੀ ਰੌਲਾ ਪਾਉਂਦਾ, ਸਾਰਾ ਦਿਨ ਇੱਦਾਂ ਗੇੜੇ ਗੂੜੇ ਮਾਰਦਾ, ਉਸ ਤੋਂ ਬਾਅਦ ਸੌਂ ਜਾਂਦਾ, ਜ਼ਿੰਦਗੀ ਇੱਦਾਂ ਲੰਘ ਕੇ ਮਰ ਜਾਂਦਾ। ਕਹਿਣ ਲੱਗੇ ਇਹ ਤਾਂ ਗਧੇ ਦੀ ਜ਼ਿੰਦਗੀ ਹੈ ਵੀ ਖਾਧਾ ਪੀਤਾ, ਹੱਸੇ ਹੀਂਗੇ, ਰੌਲਾ ਪਾਇਆ ਤੇ ਮਰ ਗਏ। ਜੇ ਤੂੰ ਇਹੀ ਕੰਮ ਕੀਤੇ ਆ ਨਾ, ਇਹਦਾ ਅਰਥ ਤੂੰ ਮਨੁੱਖਾ ਸਰੀਰ ਦੇ ਵਿੱਚ ਹੀ ਖੋਤੇ ਦੀ ਜੂਨ ਹੰਢਾ ਲਈ ਹੈ।
ਹਰੀ ਅੰਗੂਰੀ ਗਧਹਾ ਚਰੈ, ਨਿਤ ਉੱਠ ਹਾਸੈ ਹੀਂਗੈ ਮਰੈ। ਮਾਤਾ, ਇਹਨੂੰ ਮਾਤਾ ਨਹੀਂ ਪੜ੍ਹਨਾ, ਮਾਤਾ ਮਸਤਿਆ ਹੋਇਆ। ਭੈਂਸਾ, ਕਹਿੰਦੇ ਕਈ ਕਈ ਜਿਉਂਦੇ ਜੀ ਭੈਂਸੇ ਦੀ ਜੂਨੀ ਹੰਢਾ ਜਾਂਦੇ ਆ। ਇੱਦਾਂ ਕਿੱਦਾਂ ਹੰਢਾਉਂਦੇ ਆ? ਅਮੂਹਾ ਜਾਏ। ਅਮੂਹਾ ਕੀ ਹੁੰਦਾ? ਜਿੱਧਰੋਂ ਮੋੜੀ ਉਧਰ ਨੂੰ ਜਾਵੇ। ਅਮੋੜ, ਅਮੂਹਾ ਦਾ ਕੀ ਅਰਥ ਹੈ ਜੀ? ਅਮੋੜ, ਜਿੱਧਰੋਂ ਮੋੜੀਏ ਉਧਰ ਨੂੰ ਜਾਵੇ। ਹੁੰਦਾ ਨਹੀਂ ਕਈ ਬੱਚਿਆਂ ਦਾ ਸੁਭਾਅ ਹੁੰਦਾ ਇੱਦਾਂ, ਕਈ ਸੁਭਾਅ ਬੰਦਿਆਂ ਦਾ ਵੀ ਹੁੰਦਾ, ਜਿੱਧਰੋਂ ਮਨਾ ਕਰਾਂਗੇ ਉਧਰ ਨੂੰ ਜਾਂਦੇ ਆ, ਜਿੱਧਰੋਂ ਗੁਰੂ ਮੋੜਦਾ ਉਧਰ ਨੂੰ ਜਾਣਗੇ। ਇਹਦਾ ਅਰਥ ਜਿਹੜੀ ਗੱਲ ਗੁਰੂ ਕਹਿੰਦਾ ਉਹ ਜੇਕਰ ਉਧਰ ਨੂੰ ਹੀ ਤੁਰਦਾ, ਪਾਤਸ਼ਾਹ ਕਹਿੰਦੇ ਇਹ ਇਹ ਤਾਂ ਮੱਤ ਭੈਂਸੇ ਦੀ ਹੈ। ਕੁੱਦ ਕੁੱਦ ਚਰੈ, ਕੁੱਦਦਾ ਇੱਦਾਂ ਛਾਲਾਂ ਮਾਰਦਾ, ਚਰੈ ਰਸਾਤਲ ਜਾਏ। ਤੇ ਰਸਾਤਲ ਕੀ ਹੁੰਦਾ? ਨੀਵੇਂਪਣ ਨੂੰ, ਨਿਘਾਰ ਦੀ ਜ਼ਿੰਦਗੀ ਜਿਉਂਦਾ ਤੇ ਮਰ ਜਾਂਦਾ। ਜਿਹੜੇ ਪਾਸਿਓਂ ਗੁਰੂ ਰੋਕਦਾ ਸੀ, ਜੇ ਬੰਦਿਆਂ ਤੂੰ ਉਹੀ ਕੰਮ ਕਰਦਾ ਰਿਹਾ, ਇਹ ਇਹ ਨਿਸ਼ਾਨੀ ਭੈਂਸੇ ਦੀ ਹੈ, ਤੂੰ ਮਨੁੱਖਾ ਜਨਮ ਦੇ ਵਿੱਚ ਹੀ ਭੈਂਸੇ ਦੀ ਜੂਨ ਹੰਢਾ ਗਿਆ। ਇੱਦਾਂ ਹੁੰਦਾ ਗੁਰਮੁਖੋ, ਇੱਦਾਂ ਕਈ ਕਈ ਜੂਨਾਂ ਹੰਢਾ ਜਾਂਦਾ ਬੰਦਾ ਮਨੁੱਖਾ ਸਰੀਰ ਦੇ। ਕਹਿੰਦੇ ਮਰਨ ਤੋਂ ਬਾਅਦ ਜੋਨੀਆਂ 'ਚ ਪਵਾਂਗੇ, ਕਈ ਜਿਉਂਦੇ ਜੀ ਪਏ ਫਿਰਦੇ ਆ। ਜਿਹੜਾ ਜਿਹੜਾ ਸੀ ਨਾ ਕੌਡਾ ਰਾਖਸ਼, ਕਦੇ ਗੁਰਮੁਖੋ ਭਾਈ ਸਾਖੀ ਪੜ੍ਹੋ ਭਾਈ ਬਾਲੇ ਵਾਲੀ, ਉਹਦੇ 'ਚ ਨਾ ਕਹਿੰਦੇ ਸ਼ੀਸ਼ਾ ਸੀ ਉਹਦੇ ਕੋਲੇ ਇੱਕ ਇੱਦਾਂ ਤਿਲਸਮੀ ਸ਼ੀਸ਼ਾ। ਉਹ ਬੰਦਾ ਪਕੜਦਾ ਸੀ, ਉਹਦੇ 'ਚ ਮੂੰਹ ਦੇਖਦਾ ਸੀ ਪਹਿਲਾਂ, ਉਹਨੂੰ ਜਿਹੋ ਜਿਹੀ ਉਹਦੀ ਅਸਲੀਅਤ ਹੁੰਦੀ ਸੀ ਨਾ, ਉਹਦਾ ਅੰਦਰ ਹੁੰਦਾ ਸੀ, ਉਹੋ ਜਿਹਾ ਦਿਖ ਪੈਂਦਾ ਸੀ ਬੰਦਾ। ਮੰਨ ਲਓ ਕਿਸੇ ਨੂੰ ਪਕੜਿਆ, ਪਕੜ ਕੇ ਉਹਨੇ ਇੱਦਾਂ ਅੱਗੇ ਸ਼ੀਸ਼ੇ ਦੇ ਕੀਤਾ, ਅੰਦਰ ਕਹਿੰਦੇ ਸ਼ੀਸ਼ੇ ਵਿੱਚ ਉਹ ਜਿਹੜਾ ਬੰਦਾ ਬਹੁਤਾ ਸ਼ਰੀਫ ਜਿਹਾ ਹੋਵੇ, ਇੱਦਾਂ ਕਿਸੇ ਨੂੰ ਕੁਛ ਨਾ ਕਹਿੰਦਾ ਹੋਵੇ, ਕਹਿੰਦੇ ਗਾਂ ਦੀ ਤਸਵੀਰ ਅੰਦਰ ਆ ਜਾਂਦੀ ਸੀ ਇੱਦਾਂ, ਵੀ ਇਹ ਤਾਂ ਗਊ ਵਰਗਾ ਹੈ। ਉਹਦੀ ਆਤਮਿਕ ਅਵਸਥਾ ਸਾਹਮਣੇ ਆ ਜਾਂਦੀ ਸੀ ਉਹਦੇ ਵਿੱਚ। ਕੋਈ ਬਹੁਤਾ ਜ਼ਾਲਮ ਹੁੰਦਾ, ਇੱਦਾਂ ਸ਼ਿਕਾਰੀ ਹੁੰਦਾ, ਫਿਰ ਉਹਦੇ ਅੰਦਰ ਉਹਦੇ ਅੰਦਰ ਕਹਿੰਦੇ ਬਘਿਆੜ ਦੀ ਤਸਵੀਰ ਇੱਦਾਂ ਆ ਜਾਂਦੀ ਸੀ ਵੀ ਬਘਿਆੜ ਵਰਗਾ, ਇਹ ਤਾਂ ਖਤਰਨਾਕ ਹੈ, ਮਾਰੋ ਇਹਨੂੰ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਗਏ ਤੇ ਉਹਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਉਂ ਸ਼ੀਸ਼ਾ ਕਰਤਾ ਵੀ ਇਹ ਦੇਖਦੇ ਆ ਕਿੱਦਾਂ ਦਾ। ਚਿਹਰੇ ਤੇ ਨੂਰ ਸੀ ਨਾ ਬਾਬੇ ਦੇ, ਇੱਦਾਂ ਲਾਲੀ ਸੀ ਚਿਹਰੇ ਤੇ, ਨੂਰ ਸੀ, ਇੱਕ ਆਨੰਦ ਸੀ, ਇੱਕ ਸਹਿਜਤਾ ਸੀ ਬਾਬੇ ਦੇ ਮੁਖੜੇ ਦੇ ਉੱਪਰ। ਤੇ ਦੇਖਿਆ ਵੀ ਇਹ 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 ਕੋਈ ਵੱਖਰੀ ਜਿਹੀ ਨੂਰ ਹੈ। ਮੂਹਰੇ ਕੀਤਾ ਜਦੋਂ ਇੱਦਾਂ ਗੁਰਮੁਖ ਕਹਿੰਦੇ ਸ਼ੀਸ਼ਾ, ਤੇ ਕਹਿੰਦੇ ਨੂਰ ਹੀ ਨੂਰ ਦਿਸਿਆ, ਚਾਨਣ ਹੀ ਚਾਨਣ ਦਿਸਿਆ ਉਹਦੇ ਵਿੱਚ, ਸ਼ਕਲ ਦਿਸੀ ਕੋਈ ਨਹੀਂ। ਪਤਾ ਲੱਗ ਗਿਆ ਇਹ ਨੂਰ ਹੈ, ਇਹ ਚਾਨਣ ਹੈ, ਇਹ ਕੋਈ ਸਰੀਰ ਨਹੀਂ ਹੈ। ਫਿਰ ਝੁਕਿਆ ਸੀ ਉਹ।
ਇੱਦਾਂ ਤੋਂ ਕਹਿਣ ਦਾ ਭਾਵ ਗੁਰਮੁਖੋ, ਇਹ ਸਾਡਾ ਸਰੀਰ ਹੈ, ਸਾਡੇ ਸਰੀਰ ਦੇ ਅੰਦਰ ਕਈ ਪਸ਼ੂ ਪੰਛੀ ਬੈਠੇ ਆ। ਸਾਡੇ ਸਰੀਰ ਦੇ ਅੰਦਰ ਅਸੀਂ ਉਹ ਜੂਨਾਂ ਹੰਢਾ ਰਹੇ ਹਾਂ। ਕੋਈ ਗਾਂ ਦੀ ਜੂਨ ਹੰਢਾ ਰਿਹਾ, ਕੋਈ ਬਘਿਆੜ ਦੀ ਜੂਨ ਹੀ ਹੰਢਾ ਰਿਹਾ। ਜਦੋਂ ਗਿਆ ਸੀ ਨਾ ਦੁਨੀ ਚੰਦ ਕੋਲੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੁਨੀ ਚੰਦ ਕੋਲੇ ਗਏ, ਉਹਨੇ ਸਰਾਧ ਕੀਤਾ, ਸਰਾਧ ਕੀਤਾ ਨਾ ਉਹਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਦੁਨੀ ਚੰਦ ਸਰਾਧ ਤਾਂ ਕੀਤਾ, ਪਹਿਲਾਂ ਇਹ ਤਾਂ ਪੁੱਛ ਲਾ ਵੀ ਬਾਪੂ ਬਣਿਆ ਕੀ ਹੈ, ਉਹੋ ਜਿਹਾ ਖਾਣਾ ਪਹੁੰਚਾਈ ਉਹਨੂੰ। ਜੋ ਜੀ ਜਿਉ ਜੀ ਤੇਰਾ ਪਿਓ ਜੋਨੀ 'ਚ ਪਿਆ, ਤੇਰਾ ਪਿਓ ਜੋਨੀ ਪੈ ਗਿਆ ਹੋਵੇ ਕੁੱਤੇ ਦੀ ਤੇ ਤੂੰ ਉਹਨੂੰ ਬਿਸਕੁਟ ਭੇਜੀ ਜਾਏ, ਪਹਿਲਾਂ ਪਤਾ ਕਰ ਵੀ ਕਿਹੜੀ ਜੂਨ 'ਚ ਪਿਆ, ਉਹੋ ਜਿਹਾ ਖਾਣਾ ਭੇਜੀ ਸਰਾਧਾਂ ਦੇ ਵਿੱਚ ਉਹਨੂੰ। ਉਹ ਕਹਿੰਦਾ, ਬਾਬਾ ਮੈਨੂੰ ਕੀ ਪਤਾ ਹੈ। ਪਾਤਸ਼ਾਹ ਕਹਿੰਦੇ, ਨਗਰ ਤੋਂ ਬਾਹਰ-ਬਾਹਰ ਜਾ, ਜਿਹੜੀਆਂ ਬਾਹਰ ਝਾੜੀਆਂ ਨੇ ਨਾ, ਤੇਰਾ ਪਿਓ ਉੱਥੇ ਬਘਿਆੜ ਬਣਿਆ ਬੈਠਾ, ਤੂੰ ਉਹਨੂੰ ਖੀਰ ਭੇਜੀ ਜਾਂਦਾ, ਉਹ ਤਾਂ ਬਘਿਆੜ ਬਣਿਆ ਬੈਠਾ, ਉਹ ਤਾਂ ਬਘਿਆੜ ਬਣਿਆ ਬੈਠਾ। ਕਹਿੰਦਾ, ਬਾਬਾ ਮੇਰਾ ਤੇ ਪਿਓ ਵੈਸ਼ਨੂੰ ਸੀ, ਕਦੇ ਨਹੀਂ ਸੀ ਮਾਸ ਖਾਧਾ, ਮਾਸ ਖਾਣ ਜੋਨੀ ਕਿਉਂ ਮਿਲ ਗਈ? ਪਾਤਸ਼ਾਹ ਕਹਿੰਦੇ, ਅੰਤ ਸਮੇਂ ਮਾਸ ਚੇਤੇ ਰਿਹਾ ਸੁਰਤ ਵਿੱਚ। ਗੁਰੂ ਖੁਦ ਦੱਸਦੇ ਨਾ ਇਤਿਹਾਸਕਾਰ, ਜਦੋਂ ਜਦੋਂ ਸਵਾਸ ਨਿਕਲਣ ਲੱਗੇ, ਇਦਾਂ ਮੌਤ ਆਉਣ ਲੱਗੀ, ਗੁਆਂਢੀਆਂ ਦੇ ਘਰੇ ਜਿਹਦਾ ਪਿਆ ਸੀ ਮਾਸ, ਤੇ ਇਦਾਂ ਇਦਾਂ ਜਦੋਂ ਵਾਸ਼ਨਾ ਆਈ, ਕਹਿੰਦਾ ਲੈ ਇੰਨਾ ਧਨ ਕਮਾਇਆ, ਦੌਲਤ ਕਮਾਇਆ, ਪੈਸੇ ਕਮਾਏ, ਇੰਨੇ ਤਰ੍ਹਾਂ ਦੇ ਖਾਣੇ ਖਾਧੇ, ਆਹ ਨਹੀਂ ਕਦੇ ਖਾ ਕੇ ਦੇਖਿਆ, ਐਡਾ ਐਡਾ ਸਵਾਦ ਵਾਸ਼ਨਾ ਆ ਰਹੀ ਹੈ, ਜਾਨ ਨਿਕਲ ਗਈ। ਗੁਰੂ ਮੈਂ ਨਾ ਕਈ ਵਾਰ ਇਦਾਂ ਕਰਦਾ ਵੀ, ਤੁਸੀਂ ਕਹੋਗੇ ਗਿਆਨੀ ਜੀ, ਮੈਂ ਨਾ ਕਈ ਕਈ ਵਾਰ ਇਦਾਂ ਸੋਚਦਾ ਹੁੰਦਾ ਵੀ ਜਾਂ ਤਾਂ ਅੰਦਰੋਂ ਵਾਸ਼ਨਾ ਮਰ ਜੇ ਬੰਦੇ ਦੇ ਤੇ ਜਾਂ ਪੂਰੀ ਕਰ ਲੇ, ਇੱਕ ਕੰਮ ਤਾਂ ਕਰ ਲੈ ਨਾ, ਨਿਬੜ ਜੇ ਕੰਮ। ਜਾਂ ਤੇ ਅੰਦਰੋਂ ਮਾਰੀ ਜਾਏ ਵਾਸ਼ਨਾ। ਬੰਦੇ ਕਈ ਲੈ ਕੇ ਤੁਰੇ ਫਿਰਦੇ ਅੰਦਰ ਵਾਸ਼ਨਾ, ਪੂਰੀ ਵੀ ਨਹੀਂ ਕਰਦੇ ਕਿਉਂਕਿ ਲੋਕ ਕੀ ਕਹਿਣਗੇ। ਉਹ ਉਹੋ ਜਿਹਾ ਹੀ ਸੀ ਉਹਦਾ ਪਿਓ। ਤੇ ਪਾਤਸ਼ਾਹ ਕਹਿੰਦੇ ਉਹ ਉਹ ਅਖੀਰਲੇ ਸਮੇਂ ਸਵਾਸ ਨਿਕਲੇ, ਮਾਸ ਹੀ ਸੁਰਤ ਚ ਰਹਿ ਗਿਆ। ਪਰਮਾਤਮਾ ਨੇ ਕਿਹਾ, ਹੁਣ ਮਾਸ ਦੀ ਆਸ ਪੂਰੀ ਕਰ ਲੈ, ਤੈਨੂੰ ਬਘਿਆੜ ਬਣਾ ਦਿੰਨੇ ਆ। ਖਾਈ ਜਾਂਦਾ ਬੈਠਾ ਉੱਥੇ। ਇਦਾਂ ਵੀ ਹੁੰਦਾ ਜੀ, ਕਈ ਕਈ ਜੋਨਾਂ ਬੰਦਾ ਇਦਾਂ ਹੀ ਹੰਢਾ ਦਿੰਦਾ। ਕੱਲਾ ਸਵਾਦ ਹੀ ਇਹ ਆ ਵੀ ਮਾਸ ਹੀ ਠੀਕ ਹੈ, ਸਰੀਰ ਦੀ ਜ਼ਰੂਰਤ ਹੋ ਸਕਦੀ ਹੈ, ਉਸ ਪਾਸੇ ਆਪਾਂ ਨਹੀਂ ਜਾਂਦੇ, ਪਰ ਪਰ ਇਹੀ ਆ ਵੀ ਖਾਣ ਹੀ ਆਇਆ। ਜਿਹੜਾ ਜਿਹੜਾ ਵੀ ਪ੍ਰੋਗਰਾਮ ਆਇਆ, ਕਹਿੰਦੇ ਬਣਾ ਲਓ ਮਾਸ। ਬਘਿਆੜ ਦੀ ਜੂਨੀ ਹੈ ਇਹ, ਚੌਵੀ ਘੰਟੇ ਤੈਨੂੰ ਮਾਸ ਹੀ ਚੇਤੇ ਹੈ। ਇਹ ਬਘਿਆੜ ਦੀ ਜੋਨੀ ਹੰਢਾ ਰਿਹਾ ਬੰਦਾ। ਤੋ ਪਾਤਸ਼ਾਹ ਕਹਿੰਦੇ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਇਸ ਗਰਭ ਦੇ ਵਿੱਚੋਂ ਬਾਹਰ ਚਲਾ ਜਾਂਦਾ ਹੈ, ਵਸਦਾ ਨਹੀਂ ਗਰਭ ਦੇ ਵਿੱਚ, ਜਨਮ ਤੇ ਮਰਨ ਵਿੱਚੋਂ ਮੁਕਤ ਹੋ ਜਾਂਦਾ ਹੈ, ਇਹਨਾਂ ਜੋਨੀਆਂ ਵਿੱਚੋਂ ਮੁਕਤ ਹੋ ਜਾਏਗਾ ਜੇ ਭਾਈ ਪਰਮਾਤਮਾ ਦਾ ਸਿਮਰਨ ਕਰੇਗਾ।
ਪ੍ਰਭ ਕੈ ਸਿਮਰਨ ਦੁੱਖ ਦੂਖ ਜਮ ਨਸੈ। ਨਸੈ ਹੁੰਦਾ ਨਸ ਜਾਣਾ, ਇਹਨੂੰ ਨਸੈ ਨਹੀਂ ਪੜ੍ਹਨਾ, ਨਸੈ ਥੋੜ੍ਹਾ ਜਿਹਾ ਨਾ ਅਰਥ ਕਲੀਅਰ ਹੋ ਜੇ, ਇੱਦਾਂ ਪੜ੍ਹਿਆ ਕਰੀਏ। ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਨਸ ਜਾਂਦੇ ਨੇ, ਦੁੱਖ ਵੀ ਨਸ ਜਾਂਦਾ, ਜਮ ਜਮਦੂਤ ਵੀ ਨਸ ਜਾਂਦੇ ਹਨ। ਪ੍ਰਭ ਕੈ ਸਿਮਰਨ ਕਾਲ ਪਰ ਹਰੈ, ਪਰੇ ਹੋ ਜਾਂਦਾ ਕਾਲ। ਕਾਲ ਕੀ ਹੁੰਦਾ? ਮੌਤ ਦਾ ਡਰ। ਗੁਰਮੁਖੋ ਮੌਤ ਇੱਕੋ ਵਾਰ ਆਉਂਦੀ ਹੈ, ਪਰ ਮੌਤ ਦਾ ਡਰ ਬੰਦੇ ਨੂੰ ਰੋਜ਼ਾਨਾ ਪਰੇਸ਼ਾਨ ਕਰਦਾ, ਹਾਏ ਮੈਂ ਮਰ ਨਾ ਜਾਵਾਂ। ਇੱਦਾਂ ਹੀ ਹੁੰਦਾ। ਜਦੋਂ ਬੰਦਾ ਬਿਮਾਰ ਹੁੰਦਾ ਨਾ, ਬਿਮਾਰ ਹੁੰਦਾ, ਦਵਾਈ ਕਿਉਂ ਲੈਣ ਜਾਂਦਾ? ਜਿੰਨੀਆਂ ਵੀ ਸਾਨੂੰ ਬਿਮਾਰੀਆਂ ਲੱਗੀਆਂ ਨੇ ਸਰੀਰਕ ਤੌਰ ਦੇ ਉੱਪਰ ਗੁਰਮੁਖੋ, ਅਸਲ ਵਿੱਚ ਅਸੀਂ ਬਿਮਾਰੀ ਤੋਂ ਥੋੜ੍ਹਾ ਡਰਦੇ ਹਾਂ, ਬਿਮਾਰੀ ਦੇ ਪਿੱਛੇ ਮੌਤ ਖੜ੍ਹੀ ਆ, ਉਸ ਤੋਂ ਡਰਦੇ ਹਾਂ, ਹਾਏ ਮੈਂ ਮਰ ਜਾਵਾਂਗਾ। ਇੱਦਾਂ ਹੀ ਹੁੰਦਾ। ਜੇ ਪਤਾ ਲੱਗੇ ਬੰਦੇ ਨੂੰ ਵੀ ਇਹ ਇਹਦੇ ਨਾਲ ਕੁਛ ਨਹੀਂ ਹੁੰਦਾ, ਬੰਦਾ ਦਵਾਈ ਲੈਣ ਵੀ ਨਾ ਜਾਵੇ। ਦਵਾਈ ਲੈਣ ਵੀ ਤਿਉਂ ਜਾਂਦਾ ਕਿਉਂਕਿ ਉਸ ਬਿਮਾਰੀ ਦੇ ਪਿੱਛੇ ਮੌਤ ਖੜ੍ਹੀ ਆ, ਮੈਂ ਮਰ ਸਕਦਾ, ਇਸ ਕਰਕੇ ਦਵਾਈ ਲੈਣ ਜਾਂਦਾ। ਪਾਤਸ਼ਾਹ ਕਹਿੰਦੇ ਮੌਤ ਇੱਕ ਦਿਨ ਆਉਂਦੀ ਹੈ, ਪਰ ਮੌਤ ਦਾ ਡਰ ਤੈਨੂੰ ਰੋਜ਼ਾਨਾ ਪਰੇਸ਼ਾਨ ਕਰਦਾ ਹੈ, ਪਲ ਪਲ ਡਰਾਉਂਦੀ ਹੈ ਤੈਨੂੰ ਮੌਤ। ਪ੍ਰਭ ਕੈ ਸਿਮਰਨ ਕਾਲ, ਕਾਲ ਹੁੰਦਾ ਮੌਤ ਦਾ ਡਰ, ਭੈ, ਪਰ ਹਰੈ ਪਰੇ ਹੋ ਜਾਂਦਾ ਜਿਹੜੇ ਸਿਮਰਨ ਕਰਦੇ ਨੇ। ਕਿਹਾ ਨਾ ਕਬੀਰ ਮੋਹੇ ਮਰਨੇ ਕਾ ਚਾਉ ਹੈ, ਖਤਮ ਹੋ ਗਿਆ ਨਾ ਡਰ। ਪਰ ਹਰੈ ਮਰੋ ਤਾਂ ਹਰ ਕੈ ਦੁਆਰ। ਪਤਾ ਹੈ ਜਿਹੜੇ ਪੁੱਤ ਨੇ ਕਮਾਈ ਕੀਤੀ ਹੋਵੇ ਨਾ, ਉਹ ਘਰੇ ਆਉਣ ਤੋਂ ਡਰਦਾ ਨਹੀਂ, ਉਹ ਤਾਂ ਉਡੀਕਦਾ ਕਦੋਂ ਸੁਨੇਹਾ ਆਵੇ ਪਿਤਾ ਜੀ ਦਾ, ਕਦੋਂ ਮੈਂ ਘਰੇ ਜਾਵਾਂ। ਕਿਉਂ? ਕਿਉਂਕਿ ਦਸ ਰੁਪਈਏ ਲੈ ਕੇ ਆਇਆ ਸੀ, ਪੰਜ ਸੌ ਬਣਾ ਕੇ ਚੱਲਿਆ, ਸ਼ਬਾਸ਼ੀ ਮਿਲੇਗੀ ਮੈਨੂੰ, ਉਡੀਕਦਾ ਨਾ। ਤੇ ਗੁਰਮੁਖੋ ਜੀ ਨੇ ਸਿਮਰਨ ਕੀਤਾ, ਇੱਦਾਂ ਬੰਦਗੀ ਕੀਤੀ ਹੈ, ਉਹ ਤਾਂ ਉਡੀਕਦਾ ਮੌਤ ਨੂੰ ਵੀ ਪਰਮਾਤਮਾ ਦੇ ਦਰ ਤੇ ਜਾਵਾਂਗਾ, ਸ਼ਬਾਸ਼ੀ ਮਿਲੇਗੀ ਵਾਹਿਗੁਰੂ ਦੀ, ਉੱਥੇ ਮੇਰੀ ਮੈਨੂੰ ਮੈਨੂੰ ਸ਼ੋਭਾ ਮਿਲੇਗੀ, ਵਡਿਆਈ ਮਿਲੇਗੀ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ, ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਹੈ। ਕਿੰਨਾਂ ਦੇ? ਨਾਮ ਧਿਆਇਆ ਜਿਨ੍ਹਾਂ ਨੇ। ਬਸ ਤੋ ਪਾਤਸ਼ਾਹ ਕਹਿੰਦੇ ਪ੍ਰਭ ਕੈ ਸਿਮਰਨ ਕਾਲ ਪਰ ਹਰੈ, ਮੌਤ ਦਾ ਭੈ, ਕਾਲ ਦਾ ਡਰ ਪਰੇ ਹੋ ਜਾਂਦਾ, ਖਤਮ ਹੋ ਜਾਂਦਾ। ਪ੍ਰਭ ਕੈ ਸਿਮਰਨ ਦੁਸ਼ਮਣ ਟਰੈ, ਦੁਸ਼ਮਣ ਨੇ ਜਿਹੜੇ ਟਲ ਟਰੈ ਖਤਮ ਹੋ ਜਾਂਦੇ ਨੇ, ਨਾਸ਼ ਹੋ ਜਾਂਦੇ ਨੇ। ਭਾਈ ਦੁਸ਼ਮਣ ਗੁਰਮੁਖ ਰਹਿੰਦਾ ਹੀ ਕੋਈ ਨਹੀਂ।
ਕਿਉਂ? ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਨ, ਸਾਰੇ ਆਪਣੇ ਨੇ। ਇਸ ਕਰਕੇ ਜਿਵੇਂ ਕਿਹਾ ਸੀ ਨਾ, ਜਦੋਂ ਭਗਤ ਧਰੂ ਗੁਰਮੁਖੋ ਦੋ ਮਾਤਾਵਾਂ ਸੀ ਉਹਦੀਆਂ, ਮੈਨੂੰ ਚੇਤਾ ਆ ਗਿਆ ਵਿਗੜਨ ਦੁਸ਼ਮਣ ਟਰੈ ਤੋਂ। ਇੱਕ ਸੀ ਸੁਨੀਤੀ, ਇੱਕ ਸੀ ਸੁਰੁਚੀ। ਉਹਦੇ ਪਿਤਾ ਦਾ ਨਾਮ ਸੀ ਉਤਾਨਪਦ ਧਰੂ ਦੇ। ਜਿਹੜੀ ਸੁਨੀਤੀ ਸੀ ਉਹਦੀ ਕੁੱਖ ਦੇ ਵਿੱਚੋਂ ਧਰੂ ਪੈਦਾ ਹੋਇਆ, ਸੁਰੁਚੀ ਦੀ ਕੁੱਖ ਵਿੱਚੋਂ ਉੱਤਮ ਪੈਦਾ ਹੋਇਆ। ਉੱਤਮ ਸੀ। ਉਹ ਕਹਿੰਦੇ ਇੱਕ ਦਿਨ ਉਹ ਆਇਆ, ਆ ਕੇ ਉਹ ਬੈਠਾ ਆਪਣੇ ਪਿਤਾ ਦੀ ਗੋਦ ਵਿੱਚ ਘਰ। ਉਹਦੀ ਜਿਹੜੀ ਦੂਜੀ ਮਾਂ ਸੀ ਨਾ, ਉਹਨੇ ਇੱਦਾਂ ਧੱਕਾ ਮਾਰ ਕੇ ਪਰੇ ਕਰ ਦਿੱਤਾ, ਮੇਰਾ ਪੁੱਤ ਬੈਠੇਗਾ ਇੱਥੇ। ਪੁੱਛਦਾ ਹੈ ਆਪਣੀ ਮਾਂ ਨੂੰ, ਮਾਂ ਤੂੰ ਰਾਣੀ ਹੈ ਨਾ, ਮਹਾਰਾਣੀ ਹੈ ਨਾ? ਕਹਿੰਦੀ ਪੁੱਤ ਹਾਂ। ਫਿਰ ਚਲਦੀ ਤੇਰੀ ਹੈ ਨਹੀਂ। ਉਹ ਕਹਿੰਦੀ ਪੁੱਤ ਚੰਗੇ ਭਾਗ ਸੀ, ਚੰਗੇ ਭਾਗ ਸੀ, ਰਾਜੇ ਦੇ ਘਰ ਜੰਮੀ ਤੇ ਰਾਜੇ ਦੀ ਰਾਣੀ ਬਣ ਗਈ, ਪਰ ਕੰਮ ਭਗਤੀ ਨਹੀਂ ਹੈ ਮੇਰੀ, ਸਿਮਰਨ ਨਹੀਂ ਹੈ ਮੇਰਾ, ਇਸ ਕਰਕੇ ਰਾਣੀ ਹੁੰਦਿਆਂ ਹੋਇਆਂ ਵੀ ਧੱਕੇ ਪੈਂਦੇ ਆ। ਚੰਗੇ ਭਾਗ ਸਨ ਪਿਛਲੇ, ਰਾਜੇ ਦੇ ਘਰ ਜੰਮੀ ਸਾਂ, ਰਾਜੇ ਨਾਲ ਵਿਆਹ ਹੋ ਗਿਆ, ਮਹਾਰਾਣੀ ਬਣ ਗਈ, ਪਰ ਭਗਤੀ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਰਾਣੀ ਹੁੰਦਿਆਂ ਹੋਇਆਂ ਵੀ ਧੱਕੇ ਪਈ ਜਾਂਦੇ। ਔਰ ਗੁਰਮੁਖੋ ਹੁੰਦਾ ਇਹ ਗੱਲ ਅੱਜ ਵੀ ਹੁੰਦੀ ਹੈ। ਧਨ ਹੈ, ਦੌਲਤ ਹੈ, ਧੀਆਂ ਪੁੱਤਰਾਂ ਕੈਨੇਡਾ ਅਮਰੀਕਾ, ਬੰਦਾ ਦੁੱਖ ਭੋਗੀ ਜਾਂਦਾ। ਕਿਉਂ? ਸਭ ਕੁਛ ਹੈ, ਪ੍ਰਮਾਤਮਾ ਦਾ ਸਿਮਰਨ ਨਹੀਂ ਹੈ, ਸਤਸੰਗਤ ਨਹੀਂ ਹੈ, ਬੰਦਗੀ ਨਹੀਂ ਹੈ। ਹੈ ਅਮੀਰ, ਪਰ ਜਿਹੜੀ ਜ਼ਿੰਦਗੀ ਹੈ ਉਹ ਉਹ ਗਰੀਬ ਨਾਲੋਂ, ਰਕਸ਼ਾ ਚਲਾਉਣ ਵਾਲੇ ਨਾਲੋਂ ਵੀ ਮਾੜੀ ਹੈ। ਇਹੀ ਹੋਇਆ ਸੀ ਧਰੂ ਦੀ ਮਾਂ ਨਾਲ। ਉਹ ਕਹਿੰਦਾ ਮਾਂ ਫਿਰ ਕਿਸ ਉਦਮ ਤੇ ਰਾਜ ਮਿਲੇ ਹੈ, ਸ਼ਤਰੂ ਤੇ ਸਭ ਹੋਵਨ ਮੀਤਾ। ਕੀ ਕਰਾਂ ਵੀ ਮੈਨੂੰ ਰਾਜ ਵੀ ਮਿਲੇ, ਮੇਰੀ ਮਾਂ ਦਾ ਸਨਮਾਨ ਵੀ ਹੋਵੇ, ਸਾਰੇ ਸ਼ਤਰੂ ਮੇਰੇ ਮਿੱਤਰ ਬਣ ਜਾਣ। ਤੇ ਮਾਂ ਨੇ ਕਿਹਾ ਸੀ, ਪੁੱਤਰ ਪਰਮੇਸ਼ਰ ਆਰਾਧੀਐ, ਇੱਕੋ ਹੀ ਤਰੀਕਾ ਹੈ ਪਰਮੇਸ਼ਰ ਦਾ ਸਿਮਰਨ ਕਰ, ਦੂਜਾ ਕੋਈ ਤਰੀਕਾ ਨਹੀਂ ਹੈ। ਤੈਨੂੰ ਰਾਜ ਵੀ ਮਿਲੇਗਾ, ਮੈਨੂੰ ਸਨਮਾਨ ਵੀ ਮਿਲੇਗਾ, ਮੈਂ ਨਾਮ ਜਪਣ ਵਾਲੇ ਦੀ ਮਾਂ ਬਣ ਜਾਂਗੀ, ਸਾਰੇ ਸ਼ਤਰੂ ਦੁਸ਼ਮਣ ਮਿੱਤਰ ਬਣ ਜਾਣਗੇ। ਇੱਕੋ ਹੀ ਤਰੀਕਾ ਹੈ, ਪਰਮੇਸ਼ਰ ਆਰਾਧੀਐ। ਜਿੱਦੂ ਹੋਏ ਪਤਤ ਪੁਨੀਤਾ, ਕਿਉਂ? ਕਿਉਂਕਿ ਉਸ ਪਰਮਾਤਮਾ ਦੇ ਸਿਮਰਨ ਵਿੱਚ ਇੰਨੀ ਤਾਕਤ ਹੈ, ਉਹ ਪਾਪੀਆਂ ਨੂੰ ਪਵਿੱਤਰ ਕਰ ਦਿੰਦਾ ਹੈ। ਬਸ ਉਹਦਾ ਨਾਮ ਜਪ। ਆਹੀ ਬਚਨ ਹੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਸਿਮਰਤ ਕਛ ਬਿਗਨ ਨਾ ਲਾਗੈ। ਗੁਰਮੁਖ ਬਿਗਨ ਹੁੰਦਾ ਰੁਕਾਵਟਾਂ।
ਮੰਨੈ ਮਾਰਗ ਠਾਕ ਨਾ ਪਾਈ। ਬੋਲੋ ਨਾ, ਮੰਨੈ ਮਾਰਗ ਠਾਕ ਨਾ ਪਾਈ। ਠਾਕ ਕੀ ਹੁੰਦਾ? ਰੁਕਾਵਟ। ਜਿਹੜੇ ਮੰਨ ਲੈਂਦੇ ਨੇ ਭਾਈ, ਉਹਨਾਂ ਦੀ ਜ਼ਿੰਦਗੀ 'ਚ ਮਾਰਗ ਦੇ ਵਿੱਚ ਠਾਕ ਨਹੀਂ ਪੈਂਦੀ, ਰੁਕਾਵਟ ਨਹੀਂ ਪੈਂਦੀ। ਜਿਹਨੂੰ ਪਾਤਸ਼ਾਹ ਨੇ ਕਿਹਾ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਬਸ ਆਹ ਹੈ, ਕੋਈ ਰੁਕਾਵਟ ਨਹੀਂ ਜ਼ਿੰਦਗੀ ਵਿੱਚ ਆਉਂਦੀ। ਪ੍ਰਭ ਕੈ ਸਿਮਰਨ ਅਨ ਦਿਨ ਜਾਗੈ, ਅਨ ਦਿਨ ਦਿਨ ਰਾਤ ਜਾਗੈ ਦਾ ਕੀ ਸੁਚੇਤ ਰਹਿਣਾ, ਸਰੀਰਕ ਤੌਰ ਤੇ ਜਾਗਣਾ ਨਹੀਂ ਇੱਥੇ, ਸਰੀਰਕ ਤੌਰ ਤੇ ਪਸ਼ੂ ਵੀ ਜਾਗਦੇ ਆ, ਪੰਛੀ ਵੀ ਜਾਗਦੇ ਆ। ਇਹ ਗੁਰਮੁਖੋ ਆਤਮਾ ਦਾ ਜਾਗਣਾ। ਜਾਗ ਲਿਓ ਰੇ ਮਨਾ, ਜਾਗ ਲਿਓ ਕਹਾਂ ਗਾਫਲ ਸੋਇਆ, ਜੋ ਤਨ ਉਪਜੋ ਸੰਗ ਹੀ ਸੋ ਭੀ ਸੰਗ ਨਾ ਹੋਆ। ਇਹ ਹੈ ਜਾਗਣਾ। ਇੱਥੋਂ ਤੂੰ ਕੀ ਲੈ ਜਾਣਾ? ਜਿਹੜਾ ਸਰੀਰ ਨਾਲ ਲੈ ਕੇ ਆਇਆ ਸੀ ਉਹਨੇ ਵੀ ਨਾਲ ਨਹੀਂ ਜਾਣਾ, ਇਹ ਸਮਝ ਪੈ ਜਾਏ। ਇੱਥੋਂ ਵਾਲਾ ਦਾ ਕੀ ਲੈ ਕੇ ਜਾਣਾ, ਜਿਹੜਾ ਨਾਲ ਆਇਆ ਉਹ ਵੀ ਛੱਡ ਜਾਏਗਾ ਇੱਥੇ। ਇਹਨੂੰ ਕਹਿੰਦੇ ਨੇ ਅਣਦਿਨ ਸੁਚੇਤ ਹੋਣਾ, ਭਾਵ ਦਿਨ ਰਾਤ ਸੁਚੇਤ ਰਹਿਣਾ, ਸਾਵਧਾਨ ਰਹਿਣਾ। ਇਹ ਪਰਮਾਤਮਾ ਦੇ ਸਿਮਰਨ ਦੀ ਬਰਕਤ ਨਾਲ ਹੀ ਹੁੰਦਾ ਗੁਰਮੁਖੋ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਡਰ ਨਹੀਂ ਵਿਆਪਦਾ। ਵਿਆਪਣਾ ਕੀ ਹੁੰਦਾ? ਵਿਆਕੁਲ ਕਰਨਾ, ਡਰ। ਦੁੱਖ ਨਾ ਸੰਤਾਪੈ, ਦੁੱਖ ਵਿਆਕੁਲ ਨਹੀਂ ਕਰਦਾ, ਪਰੇਸ਼ਾਨ ਨਹੀਂ ਕਰਦਾ, ਇੱਦਾਂ ਦੁੱਖ ਚਿੰਤਾ ਦੇ ਵਿੱਚ ਨਹੀਂ ਪਾਉਂਦਾ। ਕੀ ਹੋ ਜਾਂਦਾ? ਪਰਮਾਤਮਾ ਨੇ ਦੁੱਖ ਦਿੱਤਾ, ਮੇਰੇ ਲਈ ਦਾਰੂ ਹੈ। ਦੁੱਖ ਦਾਰੂ ਸੁੱਖ, ਸੁੱਖ ਮੈਥੋਂ ਕਿਉਂ ਖੋਹ ਲਏ ਨੇ? ਕਿਉਂਕਿ ਮੇਰੇ ਲਈ ਸੁੱਖ ਰੋਗ ਬਣ ਗਏ ਸੀ। ਇਹਨੂੰ ਇੱਦਾਂ ਸਮਝ ਸਮਝ ਲੱਗ ਜਾਂਦੀ ਹੈ ਨਾ ਮੈਨੂੰ। ਪਰਮਾਤਮਾ ਕਹਿੰਦੇ ਸੁੱਖ ਕਿਉਂ ਚਲੇ ਗਏ? ਕਿਉਂਕਿ ਭਾਈ ਸੁੱਖ ਤੇਰੇ ਲਈ ਰੋਗ ਬਣ ਗਏ ਸੀ। ਦੁੱਖ ਕਿਉਂ ਆ ਗਏ ਨੇ? ਤੇਰੇ ਲਈ ਦਵਾਈ ਬਣ ਕੇ ਆਏ ਨੇ। ਦੁੱਖ ਦਾਰੂ ਸੁੱਖ ਰੋਗ ਪਿਆ। ਇੱਦਾਂ ਇਸੇ ਤਰ੍ਹਾਂ ਦੇ ਨਾਲ ਪਾਤਸ਼ਾਹ ਕਹਿੰਦੇ ਦੁੱਖ ਨਾ ਸੰਤਾਪੈ, ਨਹੀਂ ਵਿਆਕੁਲ ਕਰਦੇ ਦੁੱਖ ਭਾਈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਇਹ ਸਿਮਰਨ ਮਿਲਦਾ ਕਿੱਥੋਂ ਹੈ? ਜਿਹੜਾ ਸਿਮਰਨ 'ਚ ਇੰਨੀਆਂ ਬਰਕਤਾਂ ਨੇ, ਇਹ ਸਿਮਰਨ ਕਿੱਥੋਂ ਮਿਲਦਾ ਹੈ? ਸਾਧ ਕੈ ਸੰਗ, ਸਾਧੂ ਦੀ ਸੰਗਤ ਵਿੱਚੋਂ ਮਿਲਦਾ ਹੈ। ਸਾਧੂ ਕਿਹੜਾ? ਗੁਰੂ। ਇਹ ਭਾਈ ਐਸਾ ਸਿਮਰਨ ਗੁਰੂ ਦੀ ਸੰਗਤ ਵਿੱਚੋਂ ਮਿਲਦਾ ਹੈ। ਸਰਬ ਨਿਧਾਨ, ਸਾਰੇ ਖਜ਼ਾਨੇ, ਨਾਨਕ ਹਰ ਰੰਗ। ਰੰਗ ਕਹਿੰਦੇ ਨੇ ਪ੍ਰੇਮ ਨੂੰ, ਪਿਆਰ ਨੂੰ। ਭਾਈ ਹੇ ਨਾਨਕ, ਦੁਨੀਆ ਦੇ ਸਰਬ ਨਿਧਾਨ, ਸਾਰੇ ਖਜ਼ਾਨੇ ਹਰੀ ਦੇ ਰੰਗ, ਹਰੀ ਦੇ ਪਿਆਰ ਵਿੱਚ ਹਨ। ਜੇ ਤੂੰ ਚਾਹੁੰਦਾ ਹੈ ਭਾਈ ਤੈਨੂੰ ਸਾਰੇ ਸਰਬ ਨਿਧਾਨ ਮਿਲ ਜਾਣ, ਹਰੀ ਦੇ ਨਾਲ ਰੰਗ ਪੈਦਾ ਕਰ, ਹਰੀ ਦੇ ਨਾਮ ਦੇ ਨਾਲ ਪ੍ਰੇਮ ਪੈਦਾ ਕਰ, ਸਾਰੇ ਖਜ਼ਾਨੇ ਉਹਦੇ ਰੰਗ ਉਹਦੇ ਪ੍ਰੇਮ ਦੇ ਵਿੱਚ ਹਨ। ਸਰਬ ਨਿਧਾਨ ਨਾਨਕ ਹਰ ਰੰਗ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।